ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਪਸ਼ੂ ਵਿਕਾਊ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਪਹਿਲੇ ਨੰਬਰ ਤੇ ਜਰਸੀ ਦੇਖ ਸਕਦੇ ਹੋ ਤੁਸੀਂ, 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਅਡਰ ਬਹੁਤ ਜ਼ਬਰਦਸਤ ਹੈਗਾ, ਬਹੁਤ ਸੋਹਣਾ ਅਡਰ ਆ, ਚੰਗੀ ਸਮੀ ਬਲੀ ਆ, ਨਗੀਨਾ ਹੀ ਇੱਕ ਤਰ੍ਹਾਂ ਦਾ, ਬਹੁਤ ਸੋਹਣੀ ਜਰਸੀ ਹੈਗੀ। ਤੇ ਦੂਜੇ ਨੰਬਰ ਤੇ ਇਹ ਔਸਰ ਜਰਸੀ ਆ, ਜਰਸੀ ਦਾ ਕ੍ਰਾਸ ਹੈ, ਖੀਰੀ ਹੈ, ਛੋਟੀ ਉਮਰ ਦੀ ਹੈ, ਪਰ ਥੋੜ੍ਹੀ ਜਿਹੀ ਸੇਵਾ ਦੇ ਨਾਲ ਗੱਭਣ ਹੋਣ ਵਾਲੀ ਆ। ਝੋਲੀ ਝਾਲੀ ਥਣ ਥੁਣ ਇਹਦੇ ਵੀ ਬਹੁਤ ਚੰਗੇ ਆ। ਤੇ ਤੀਜੇ ਨੰਬਰ ਤੇ HF ਆ, ਇਹ ਵੀ ਨਗੀਨਾ ਹੀ ਆ। ਇਹ ਤਕਰੀਬਨ ਸਾਲ ਕੁ ਦੀ ਹੈ, ਇਹ ਵੀ ਬਹੁਤ ਚੰਗੀ ਆ, ਕੱਦ ਕੁੱਦ ਬਹੁਤ ਚੰਗਾ ਕਰੂਗੀ, ਵੱਡੀ ਵਹਿੜ ਤਿਆਰ ਹੋਊਗੀ। ਇਹ ਵੀ ਬਹੁਤ ਸੋਹਣੀ ਹੈਗੀ, ਝੋਲੀ ਝਾਲੀ ਇਹਦੀ ਵੀ ਬਹੁਤ ਚੰਗੀ ਆ, ਸਾਫ ਸੁਥਰੀ ਇਹ ਆ। ਚੌਥੇ ਨੰਬਰ ਤੇ ਵਹਿੜ ਤੁਸੀਂ ਦੇਖ ਸਕਦੇ ਹੋ, ਇਹ ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਏ ਵਾਸਤੇ ਇਹ ਗੱਭਣ ਆ ਗਈ, ਚੈੱਕ ਪਾਸ ਆ, 14 ਲੀਟਰ ਦੁੱਧ ਹੈ, ਇਹ ਵੀ ਸਾਫ ਸੁਥਰੀ ਹੈ। ਆਪਦੀ ਤਸੱਲੀ ਕਰਕੇ ਤੁਸੀਂ ਕੋਈ ਵੀ ਨਗ ਖਰੀਦਣਾ ਖਰੀਦ ਸਕਦੇ ਹੋ। ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਧੰਨਵਾਦ।